ਬੇਨਤੀ ਕਰਦਾ ਕਿ ਪਹਿਲੀ ਤਰੀਕ ਨੂੰ ਆਪਾਂ ਇੱਕ ਇੱਕ ਵੋਟ ਜਿਹੜੀ ਆ, ਦੂਜੇ ਨੰਬਰ ਤੇ ਤੱਕੜੀ ਨਿਸ਼ਾਨ ਹੋਊਗਾ, ਉਹਦੇ ਸਾਹਮਣੇ ਵਾਲਾ ਬਟਨ ਦਬਾਉਣਾ। ਸੋ ਇਸ ਕਰਕੇ ਸਾਰੇ ਹੀ ਲੋਕਾਂ ਨੂੰ, ਇਲਾਕਾ ਨਿਵਾਸੀਆਂ ਨੂੰ ਮੇਰੀ ਇਹੀ ਬੇਨਤੀ ਆ ਕਿ ਆਪਾਂ ਆਪਣਾ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਜਿਤਾ ਕੇ ਆਪਾਂ ਪਾਰਲੀਮੈਂਟ ਵਿੱਚ ਭੇਜੀਏ, ਤਾਂ ਕਿ ਆਪਣੇ ਫਗਵਾੜੇ ਦੀ, ਆਪਣੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੀ ਉਹ ਡਿਵੈਲਪਮੈਂਟ ਵਾਸਤੇ ਗੱਲ ਕਰ ਸਕਣ। ਸੋ ਮੈਂ ਸਾਰੇ ਆਏ ਹੋਏ ਲੀਡਰਸ਼ਿਪ ਦਾ, ਖੁਰਾਨਾ ਸਾਹਿਬ ਦਾ, ਭੈਣ ਜੀ ਸਰਬਜੀਤ ਦਾ, ਗੁਰਦਿਆਲ ਸਿੰਘ ਜੀ ਦਾ, ਸਾਡੇ ਵਿੱਚ ਦਫ਼ਤਰ ਇੰਚਾਰਜ ਸ਼੍ਰੋਮਣੀ ਅਕਾਲੀ ਅਕਾਲੀ ਦਲ ਦੇ ਸਰਦਾਰ ਬਹਾਦਰ ਸਿੰਘ ਸੰਗਤਪੁਰ ਜੀ, ਕੁਲਦੀਪ ਸਿੰਘ ਸਮਰਾ ਜੀ, ਜਸਵਿੰਦਰ ਸਿੰਘ ਜੀ, ਸਤਵਾਨ ਸਿੰਘ ਜੀ ਔਰ ਦਲਵਾਰ ਸਿੰਘ ਦਾਰਾ ਜੀ ਅਤੇ ਸਾਰੇ ਮੱਖਣ ਜੀ, ਸਾਰੇ ਹੋਰ ਸਾਥੀ ਜਿੰਨੇ ਸਾਡੇ ਆਏ ਆ, ਉਹਨਾਂ ਦਾ ਧੰਨਵਾਦ, ਜੀ ਆਇਆਂ ਨੂੰ।
ਸਾਡੇ ਬਹੁਤ ਸਨਮਾਨਯੋਗ ਸ਼੍ਰੋਮਣੀ ਅਕਾਲੀ ਦਲ ਦੇ ਮੇਅਰ ਸਰਦਾਰ ਰਣਜੀਤ ਸਿੰਘ ਖੁਰਾਨਾ ਜੀ, ਉਹਨਾਂ ਦੇ ਨਾਲ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਇਸਤਰੀ ਵਿੰਗ ਦੇ ਸੀਨੀਅਰ ਨੇਤਾ ਸਾਡੇ ਭੈਣ ਸਰਬਜੀਤ ਕੌਰ ਜੀ, ਜਥੇਦਾਰ ਲਖਪੁਰ ਜੀ, ਐਸ ਵਾਰਡ ਦੇ ਸਮੂਹ ਅਹ ਬਹੁਤ ਹੀ ਸਨਮਾਨਯੋਗ ਸਾਡੇ ਭਰਾ, ਨੌਜਵਾਨ ਵੀਰ। ਦੇਖੋ, ਅੱਜ ਆਪਾਂ ਸਾਰੇ ਇਕੱਤਰ ਹੋਏ ਆ ਕਿ ਹਲਕਾ ਹੁਸ਼ਿਆਰਪੁਰ ਦੀ ਲੋਕ ਸਭਾ ਸੀਟ ਦੀ ਇਲੈਕਸ਼ਨ ਜਿਹੜੀ ਸਿਰ ਤੇ ਆ ਗਈ ਹੈ, ਉਸ ਸੰਬੰਧ ਦੇ ਵਿੱਚ ਪਰ ਉਹਨਾਂ ਸਾਰਿਆਂ ਦੀ ਇੱਕ ਮਜਬੂਰੀ ਸੀ ਕਿ ਸਾਡੇ ਉਹ ਇਲਾਕੇ ਦੀ ਆਵਾਜ਼ ਦਿੱਲੀ ਦੀ ਪਾਰਲੀਮੈਂਟ ਦੇ ਵਿੱਚ ਬੁਲੰਦ ਨਹੀਂ ਕਰ ਸਕੇ ਕਿ ਉਹਨਾਂ ਦਾ ਰਿਮੋਟ ਕੰਟਰੋਲ ਜਿਹੜਾ ਉਹ ਦਿੱਲੀ ਦੀਆਂ ਪਾਰਟੀਆਂ ਦੇ ਹੱਥ ਵਿੱਚ ਸੀ। ਜੇ ਆਪਾਂ ਬੀਜੇਪੀ ਦੀ ਗੱਲ ਕਰੀਏ ਤੇ ਸਾਡਾ ਚੁਣਿਆ ਹੋਇਆ ਨੁਮਾਇੰਦਾ ਇੱਥੋਂ ਸ੍ਰੀ ਸੋਮ ਪ੍ਰਕਾਸ਼ ਜੀ ਨੂੰ ਅਸੀਂ ਭੇਜਿਆ, ਪਰ ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ ਕਿ ਪਿਛਲੇ ਪੰਜ ਸਾਲ ਦੇ ਵਿੱਚ ਜਿਹੜੀ ਝਾੜੂ ਦੀ ਪਾਰਟੀ ਹੈ, ਉਹਦੇ ਕਿਸੇ ਚੁਣੇ ਹੋਏ ਨੁਮਾਇੰਦੇ ਕੇਜਰੀਵਾਲ ਤੋਂ ਮਜਬੂਰੀ ਲੈਣੀ ਪਏਗੀ। ਇਸੇ ਤਰ੍ਹਾਂ ਨੇ ਪਾਰਲੀਮੈਂਟ 'ਚ ਆਵਾਜ਼ ਬੁਲੰਦ ਕਰਨੀ ਹੋਏਗੀ ਤੇ ਉਹ ਪਹਿਲਾਂ ਰਾਹੁਲ ਗਾਂਧੀ ਪਰਿਵਾਰ ਕੋਲ ਇਜਾਜ਼ਤ ਲਏਗਾ ਤੇ ਫਿਰ ਹੀ ਉੱਥੇ ਬੋਲੇਗਾ।
ਰਣਜੀਤ ਸਿੰਘ ਜੀ ਖੁਰਾਣਾ, ਸਤਿਕਾਰਯੋਗ ਬੀਬੀ ਸਰਬਜੀਤ ਕੌਰ ਜੀ, ਭਿੰਡਰ ਸਾਹਿਬ, ਸਾਡੇ ਸਤਿਕਾਰਯੋਗ ਸਰਦਾਰ ਗੁਰਮੁੱਖ ਸਿੰਘ ਜੀ ਚਾਨਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਸਵਿੰਦਰ ਸਿੰਘ ਜੀ ਭਗਤਪੁਰਾ, ਅੱਜ ਦੇ ਇਸ ਚੋਣ ਮੀਟਿੰਗ ਦੇ ਵਿੱਚ ਅਸੀਂ ਆਪ ਜੀ ਨੂੰ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕਾ ਹੁਸ਼ਿਆਰਪੁਰ ਤੋਂ ਜੋ ਲੋਕ ਸਭਾ ਦੇ ਉਮੀਦਵਾਰ ਨੇ ਹਲਕਾ ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਜੀ ਠੰਡਲ, ਉਹਨਾਂ ਦਾ ਚੋਣ ਨਿਸ਼ਾਨ ਜੋ ਤੱਕੜੀ ਹੈ, ਦੂਸਰਾ ਬਟਨ ਹੈ। ਆਪਾਂ ਸਾਰਿਆਂ ਜਾਣਿਆਂ ਨੇ ਇੱਕ ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਕੇ ਕਾਮਯਾਬ ਕਰਨਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਇੱਕ ਜੂਨ ਨੂੰ ਲੋਕ ਸਭਾ ਇਲੈਕਸ਼ਨ ਹੋਣ ਜਾ ਰਹੀਆਂ, ਜਿਸ ਵਿੱਚ ਇੱਥੋਂ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬਹੁਤ ਹੀ ਵਧੀਆ ਕੈਂਡੀਡੇਟ, ਜਿਹੜੇ ਚਾਰ ਵਾਰੀ ਐਮਐਲਏ ਰਹੇ, ਦੋ ਵਾਰੀ ਪੰਜਾਬ ਸਰਕਾਰ 'ਚ ਵਜ਼ੀਰ ਰਹੇ, ਉਹਨਾਂ ਨੂੰ ਇੱਥੋਂ ਕੈਂਡੀਡੇਟ ਬਣਾਇਆ। ਅਗਰ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਵਿਕਾਸ ਦੀ, ਤਾਂ ਹਮੇਸ਼ਾ ਜਦੋਂ ਪੰਜਾਬ ਦਾ ਵਿਕਾਸ ਹੋਇਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕਰਾਇਆ। ਸ਼ਹਿਰਾਂ ਦਾ ਹੋਵੇ, ਪਿੰਡਾਂ ਦਾ ਹੋਵੇ, ਮੱਧ ਵਰਗੀ ਪਰਿਵਾਰਾਂ ਨੂੰ ਜਦੋਂ ਵੀ ਰਿਆਇਤਾਂ ਦਿੱਤੀਆਂ ਗਈਆਂ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੀਆਂ ਗਈਆਂ, ਚਾਹੇ ਉਹ ਸਗਨ ਭੈਣਾਂ ਨੂੰ ਸਾਰਿਆਂ ਨੂੰ ਇਹ ਵਾਅਦਾ ਕੀਤਾ ਸੀ ਦੋ ਹਜ਼ਾਰ ਬਾਈ ਚ ਕਿ ਹਰ ਮਾਂ ਭੈਣ ਨੂੰ ਇੱਕ ਹੀ, ਅਗਰ ਇੱਕ ਪਰਿਵਾਰ 'ਚ ਆਪਾਂ ਲਗਾ ਲਈਏ ਦੋ ਤਿੰਨ ਲੇਡੀਜ਼ ਹੁੰਦੀਆਂ ਤਾਂ ਅੱਜ ਸੱਤਰ ਤੋਂ ਅੱਸੀ ਹਜ਼ਾਰ ਰੁਪਈਆ ਤਾਂ ਮੇਰੇ ਖਿਆਲ ਨਾਲ ਇੱਕ ਇੱਕ ਪਰਿਵਾਰ ਦਾ ਬਣਦਾ। ਅਗਰ ਪਿਛਲੀ ਦਿਨੀ ਗਏ, ਜਿਨ੍ਹਾਂ ਚੋਂ ਚਾਰ ਮੈਂਬਰ ਦਿੱਲੀ ਤੋਂ ਤੇ ਤਿੰਨ ਮੈਂਬਰ ਪੰਜਾਬ ਤੋਂ ਭੇਜੇ ਗਏ। ਹਾਂਜੀ ਹਾਂਜੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸੋਹਣ ਸਿੰਘ ਠੰਡਲ ਜਿੰਦਾਬਾਦ, ਜਿੰਦਾਬਾਦ। ਸੋਹਣ ਸਿੰਘ ਠੰਡਲ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।